ਵੀਰੋ, ਕੋਈ ਨਹੀਂ, ਕੋਈ ਨਹੀਂ, ਬੈਠ ਜਾਓ, ਬੈਠ ਜਾਓ, ਬੈਠ ਜਾਓ, ਆਰਾਮ ਨਾਲ ਬੈਠ ਜਾਓ, ਆਰਾਮ ਨਾਲ ਬੈਠ ਜਾਓ, ਬੈਠ ਜਾਓ, ਉਹ ਬੈਠ ਜਾਓ, ਬੈਠ ਜਾਓ। ਪਿਛਲੀ ਵਾਰ, ਕੋਈ ਨਹੀਂ, ਕੋਈ ਨਹੀਂ, ਬੈਠ ਜਾਓ। ਮੈਂ ਜਦੋਂ, ਕੋਈ ਨਹੀਂ ਭਾਈ, ਬੈਠ ਜਾਓ, ਸੁਣ ਲਓ, ਸੁਣ ਕੇ ਗੱਲਾਂ ਕਰਾਂ। ਪਤਾ ਕੀ ਹੈ ਅਲਚ ਕੀ ਹੈ ਕਿ ਕੋਈ ਗੱਲ ਨਹੀਂ, ਆਪਣੀ ਧੀਆਂ ਪੁੱਤ ਜਾ ਰਹੇ ਨੇ, ਜਾਣ ਤੋਂ ਪਹਿਲਾਂ ਮੈਨੂੰ ਗੱਡੀ 'ਚ ਮਿਲਾ ਦਿਓ, ਮੰਗ ਪੱਤਰ ਵੀ ਲਵਾਂਗੇ, ਜਿਹੜੀ ਸਮੱਸਿਆ ਹੱਲ ਵੀ ਇਹਨਾਂ ਨੂੰ ਪਤਾ ਹੋਊਗਾ। ਕੋਈ ਗੱਲ ਨਹੀਂ, ਆਪਾਂ ਆਪਣੀ ਧੀਆਂ ਪੁੱਤ ਨੇ, ਇਹਨਾਂ ਵਾਸਤੇ ਤਾਂ ਫਿਰਦੇ ਆ। ਇਹ ਪੁਰਾਣੀਆਂ ਸਰਕਾਰਾਂ ਦੇ ਆ ਕੰਡੇ ਬੀਜੇ ਹੋਏ ਨੇ ਜਿਹੜੇ ਇਹ ਹੁਣ ਇਹ ਵਿਚਾਰਿਆਂ ਨੂੰ ਕਿਸੇ ਦਾ ਕੋਰਟ 'ਚ ਕੇਸ ਪੈ ਗਿਆ, ਕਿਸੇ ਦਾ ਹਾਈ ਕੋਰਟ ਨੇ ਬੈਨ ਕਰਤਾ, ਕਿਸੇ ਨੂੰ ਮਿਲੀ ਨਹੀਂ ਨੌਕਰੀ। ਸੋ ਇਸ ਕਰਕੇ ਇਹਨਾਂ ਨੂੰ ਐਂ ਲੱਗਦਾ ਸ਼ਾਇਦ ਐਦਾਂ ਰੈਲੀ 'ਚ ਐ ਬੋਲ ਕੇ ਸਾਡੀ ਅਖਬਾਰ 'ਚ ਡੱਬੀ ਲੱਗ ਜਾਊਗੀ। ਇਹ ਨਹੀਂ ਹੁੰਦਾ। ਆਰਾਮ ਨਾਲ ਗੱਲ ਕਰਕੇ ਬਹਿ ਕੇ ਗੱਲ ਕਰੀਏ। ਅਸੀਂ ਤਾਂ ਦੋ ਸਾਲ ਹੋਏ ਆ, ਆਪਾਂ ਕਿਹੜੇ ਕੋਈ ਹਿੱਸੇ ਪਾ ਲਏ ਬੱਸਾਂ 'ਚ ਜਾਂ ਰੇਤਿਆਂ ਦੇ ਖੱਡਾਂ 'ਚ। ਆਪਾਂ ਤਾਂ ਹਿੱਸੇ ਸੁੱਖਾਂ ਸੁੱਖਾਂ 'ਚ ਹੀ ਪਾਉਣੇ ਆ ਪੰਜਾਬ ਦੇ ਲੋਕਾਂ ਦੇ।